ਹਾਂਜੀ, ਕਿੱਦਾਂ ਜੀ ਸਾਰੇ? ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੇ ਕੋਲ ਮੁਰਗੀਆਂ ਰੱਖੀਆਂ ਹੋਈਆਂ ਨੇ ਤੇ ਆਪਣੇ ਮੁਰਗੇ ਨੂੰ ਜ਼ੁਕਾਮ ਲੱਗ ਗਿਆ ਸੀ ਥੋੜ੍ਹਾ ਜਿਹਾ, ਤੇ ਇਹਦੇ ਲਈ ਆਪਾਂ ਅੱਜ ਇਹਨੂੰ ਮੈਡੀਸਨ ਦੇਣ ਲੱਗੇ ਆ ਟੈਰਾਮਾਈਸੀਨ।
ਵੀਰੇ, ਮੈਂ ਸਟਾਰਟ ਕਰਨਾ ਸੀ।
ਆਹ ਆਪਾਂ ਲਿਆਂਦੀ ਆ ਇੱਥੋਂ ਨੇੜੇ ਮੈਡੀਕਲ ਸਟੋਰ ਤੋਂ ਗੋਲੀਆਂ। ਇਹਨੂੰ ਟੈਰਾਮਾਈਸੀਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਤੁਹਾਡੇ ਕਿਤੇ ਵੀ ਨੇੜਲੇ ਮੈਡੀਕਲ ਸਟੋਰ ਤੋਂ ਉਪਲਬਧ ਹੋ ਜੂਗੀ। ਤੇ ਆਪਾਂ ਇਹਨੂੰ ਗੋਲੀ ਦੇ ਕੇ ਦੇਖਦੇ ਹਾਂ ਤੇ ਫਿਰ ਤੁਹਾਨੂੰ ਦੱਸਾਂਗੇ ਰਿਜ਼ਲਟ ਇਹਦਾ ਕੀ ਆਉਂਦਾ ਗਾ।
ਆ ਗਈ।
ਆਪਾਂ ਤਿੰਨ ਹਿੱਸੇ ਕਰ ਲਿਆ ਗੋਲੀ ਦੇ ਤੇ ਤਿੰਨਾਂ ਚੋਂ ਇੱਕ ਦੇ ਦਾਂਗੇ ਇਹਨੂੰ,
ਗੋਲ ਤਾਂ ਟੰਗਰਾਂ ਲਈ ਆ।
ਤੀਜਾ ਹਿੱਸਾ ਦੇ ਦਾਂਗੇ ਗੋਲੀ ਦਾ ਤੇ ਫਿਰ ਤੁਹਾਨੂੰ ਦੱਸਾਂਗੇ ਇਹਦਾ ਰਿਜ਼ਲਟ ਕਿਵੇਂ ਰਹਿੰਦਾ ਗਾ। ਹੁਣ ਇਹਨੂੰ ਆਪਾਂ ਦੇ ਦਿੰਦੇ ਹਾਂ ਇੱਕ ਗੋਲੀ, ਤੀਜਾ ਹਿੱਸਾ
ਆ ਗਈ ਭਰਾਵਾ, ਖਾਣੀ ਗੁਰੂ ਦੱਸ।
ਮੁਰਗੇ ਨੂੰ ਆ।
ਮੁਰਗਾ
ਇਹਨੂੰ ਚੱਕਣਾ ਪੈਣਾ ਵੀਰੇ।
ਇਹਨੂੰ ਬਾਹਰ ਕੱਢਦੇ ਆ।
ਮੁਰਗੇ ਆਇਆ ਆ ਹੁੰਦਾ ਹੀ ਨਹੀਂ, ਕਿੱਧਰ ਦੀ ਖੜਨਾ ਪੈਣਾ।
ਇੱਧਰ ਦੀ ਕਿਵੇਂ ਫੜੇ? ਅੰਦਰ ਦੀ ਵੜ ਕੇ ਫੜ,
ਪਹਿਲਾਂ ਇੱਧਰ ਉੱਧਰ ਭਜਾ ਕੇ ਲੜ ਜਗਾ, ਲੜ ਜਗਾ, ਇੱਧਰ ਲੜ ਜਗਾ।
ਮੁਰਗਾ ਛੱਡਣ ਲੱਗੇ ਆ ਬਾਹਰ।
ਪੂਛ ਤੋਂ ਫੜ ਕੇ ਖਿੱਚ ਲੈ। ਫੜ ਫੜ ਲੈ, ਫੜ ਲੈ, ਫੜ ਲੈ, ਛੱਡੀ ਨਾ। ਜਾ ਯਾਰ, ਆਹ ਫੜਦਾ ਫੜਦਾ ਮੈਂ।
ਗਾਇਸ, ਆਪਣੇ ਤਾਂ ਮੁਰਗਾ ਫੜ, ਆਪਣੇ ਤੋਂ ਮੁਰਗਾ ਨਹੀਂ ਫੜਿਆ ਜਾਂਦਾ। ਮੁਰਗਾ ਬੜਾ ਚੁਸਤ ਆ। ਕਿੱਧਰ ਵੜ ਗਿਆ ਓਏ? ਅਸੀਂ ਸਾਲਾ ਤੈਨੂੰ ਮਾਰਨ ਲੱਗੇ ਆ, ਤੈਨੂੰ ਤੈਨੂੰ ਜ਼ਹਿਰ ਦੇਣ ਲੱਗੇ ਆ। ਉਹ ਗੋਲੀ ਕਿੱਥੇ ਓਏ?
ਆ ਉੱਪਰ ਪਈ ਆ, ਚੱਕ ਗੋਲੀ ਇੱਕ ਇੱਕ
ਇੱਕ ਦੇ ਮਾਰ ਇਹਦੇ ਸੰਗ ਚ।
ਪਾਣੀ ਨੀ ਦੇਣਾ ਵੀਰੇ ਇਹਦੇ ਨਾਲ।
ਤਾਂ ਗਾਇਸ, ਆਪਾਂ ਨੂੰ ਗੋ- ਗੋਲੀ ਖਵਾਉਣ ਲੱਗੇ ਹੁਣ।
ਖਾਇਆ, ਫਸ ਗਈ ਸੰਗ।
ਖਵਾਤੀ। ਖਾਣੀ ਹੋਰ ਕਿੰਨੂੰ?
ਬਸ ਇਹਨੂੰ ਹੀ ਹੈਗਾ, ਇਹਨੂੰ ਹੀ ਆ ਇਕੱਲੇ ਨੂੰ।
ਇੰਨੀਆਂ ਗੋਲੀਆਂ।
ਚਲੋ ਆਪਾਂ ਇਹਨੂੰ ਖਵਾਤੀ ਆ ਟੈਰਾਮਾਈਸੀਨ ਤੇ ਸੁਬਾਹ ਤੱਕ ਦੇਖਦੇ ਇਹਦਾ ਰਿਜ਼ਲਟ ਕੀ ਆਉਂਦਾ ਹੈਗਾ।
ਚੱਲ ਅੰਦਰ ਨੂੰ, ਅੰਦਰ ਨੂੰ ਚੱਲ, ਅੰਦਰ ਨੂੰ, ਅੰਦਰ ਨੂੰ ਚੱਲ, ਅੰਦਰ ਨੂੰ।
ਬਾਕੀਆਂ ਨੂੰ ਬਾਕੀ ਤਾਂ ਠੀਕ ਆ ਕਿ ਲੱਗਦਾ ਦੇ ਹੀ ਦਿੰਨੇ ਆ ਹਨਾ ਇਹਨਾਂ ਨੂੰ ਵੀ।
ਯਾਰ, ਆਹ ਵਾਲੀ ਨੀ ਲੱਗਦੀ ਸੈੱਟ, ਆਹ ਵਾਲੀ। ਸਾਰੀਆਂ ਉਹਦੀ ਕੰਮੀਆਂ।
ਉਹ ਤਾਂ ਸੈੱਟ ਆ ਦੋਵੇਂ,
ਆਹ ਵਾਲੀ ਨੀ ਸੈੱਟ, ਦੇਖ ਤੇ ਚਮਕ ਦੂੰ।
ਇਹਨੂੰ ਵੀ ਦੇ ਦਿੰਨੇ ਆ। ਚੱਲ ਆ ਫੜ ਫੋਨ, ਫੜ ਲੈ ਗੋਲੀ ਫੜਾ।
ਲੈ, ਦੇਖੋ ਕਿਵੇਂ ਟੁਕ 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 ਜੀ ਕਰੀ ਜਾਂਦੀ ਸੰਗ ਦੇ ਸੈੱਟ ਦੇ ਸੰਗ ਚ ਵੀ।
ਬਾਹਰ ਹੀ ਨਾ ਭੱਜੇ, ਬਾਹਰ ਭੱਜਣ ਤੋਂ ਵੀ ਡਰ ਲੱਗਦਾ।
ਡਰ ਗਏ। ਆ ਗੋਲੀ ਖਵਾਤੀ ਹੁਣ।
ਇੱਕ ਉਹ ਉਹਨੂੰ ਵੀ ਲੱਗਦਾ ਹਨਾ, ਕਾਲੀ ਜੀ ਨੂੰ,
ਹਾਂ, ਆ ਜਿਹੜੀ ਗਰੇਜ ਫੜਨ ਨੂੰ ਵੀ,
ਉਹ ਗ੍ਰੇ ਗ੍ਰੇ ਨੂੰ ਲੱਗਦਾ,
ਖਵਾਈ ਜਾਂਦੇ ਆ, ਕੱਢੀ ਜਾਂਦੇ, ਖਵਾਈ ਜਾਂਦੇ ਗੋਲੀਆਂ।
ਫੜਨ ਨੂੰ ਵੀ।
ਮਤਲਬ
ਉਹਨੂੰ ਗ੍ਰੇ ਜੀ ਨੂੰ ਹਨਾ।
ਗਰੇਜ ਨੂੰ ਫੜੋ ਯਾਰ। ਆ ਫੜ ਲਈ ਧੌਣ ਤੋਂ ਲੈ ਆਂਦੀ, ਥੱਲੇ ਨੱਪ ਲਈ। ਉਹ ਦੇਖੀ ਕਿਤੇ ਵਿਚਾਰੇ ਦੀ ਧੌਣ ਨਾ ਤੋੜਦੀ।
ਲਿਆ ਗੋਲੀ ਦੇ,
ਛੱਟ ਗੋਲੀ।
ਛੱਡ ਦੇ,
ਸਾਲਿਆ ਉਹਦੇ ਸਾਹ ਨਾ ਬੰਦ ਕਰਦੀ ਹੋਰ।
ਚੱਲ। ਓਹੋ, ਚੱਕੀ ਗੋਲੀ ਸੁੱਖਿਆ।
ਜਾ ਯਾਰ, ਇਹ ਤਾਂ ਜੀਭ ਆਈ ਜਾਂਦੀ।
ਲਿਆ ਹੁਣ ਛੱਡ ਦੇ, ਮੈਨੂੰ ਫੜਾ ਦੇ, ਵੱਡੀ ਵਾਲੀ ਹੈਗੀ।
ਕਦੇ ਡਰਦਾ ਬੜਾ।
ਚਲੋ, ਆਪਣੇ ਤਿੰਨ ਜਾਨਵਰਾਂ ਨੂੰ ਸੀ ਜ਼ੁਕਾਮ, ਬੁਲਬੁਲੇ ਖਿਲਾਉਂਦੇ ਸੀ ਬੁਲਬੁਲੇ, ਉਹ ਆਪਾਂ ਕਰਤੇ ਸੈੱਟ।
ਜੇ ਕਿਸੇ ਜ਼ੁਕਾਮ ਸੀ।
ਹੁਣ
ਸੁਬਾਹ ਨੂੰ ਦੇਖੋ ਫਿਰ।
ਮਿਲਦੇ ਹਾਂ ਅਗਲੇ ਵਲੌਗ 'ਚ। ਇੱਦਾਂ ਦੀਆਂ ਹੋਰ ਜਾਣਕਾਰੀਆਂ ਲੈਣ ਲਈ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ।
ਤੇ ਆਪਣੇ ਵਨ ਕੇ ਕੰਪਲੀਟ ਹੋ ਗਏ ਬਈ। ਇਹਨੇ ਪਾਰਟੀ ਨਹੀਂ ਦਿੱਤੀ, ਇਹਨੂੰ ਕਹੋ ਮੜਾ ਕਮੈਂਟਾਂ 'ਚ।
ਕੋਈ ਨਾ, ਪਾਰਟੀ ਆਪਾਂ ਦੀਵਾਲੀ ਵਾਲੇ ਦਿਨ ਕਰਾਂਗੇ।
ਦੀਵਾਲੀ ਵਾਲੇ ਦਿਨ ਨਹੀਂ ਬਈ, ਦਿਨ ਹੁਣੀ ਦੇ ਫਿਰ ਜਾਂਦਾ ਕੱਲ ਨੂੰ ਦਿੰਦੇ।
ਚਲੋ ਠੀਕ ਆ ਫਿਰ ਗਾਇਜ਼, ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।
ਇਹਨੇ ਪਾਰਟੀ ਨਹੀਂ ਦਿੱਤੀ, ਕਮੈਂਟਾਂ 'ਚ ਕਹੋ ਪਾਰਟੀ।
ਠੀਕ ਆ, ਚਲੋ।